ਆ ਕੋਲੋਨਾਈਜ਼ਰ ਨੇ ਸਾਰੇ ਪੰਜਾਬ ਦੇ, ਇਹਨਾਂ ਨੂੰ ਤੁਸੀਂ ਚਿੱਠੀ ਕਰਕੇ ਕਮੇਟੀ ਬਣਾ ਦਿੱਤੀ ਆ ਵੀ ਸਾਨੂੰ ਪੈਸੇ ਇਕੱਠੇ ਕਰਕੇ ਦਿਓ। ਜੇ ਕੱਲ ਨੂੰ ਇਹਨਾਂ ਕੋਲੋਂ ਤੁਸੀਂ ਪੈਸੇ ਮੰਗ ਰਹੇ ਹੋ ਤੇ ਇਹਨਾਂ ਦੀਆਂ ਇਲੀਗਲ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੇ ਉੱਤੇ ਰੋਕ ਟੋਕ ਕਿਸ ਤਰ੍ਹਾਂ ਲਾਓਗੇ? ਆਪਾਂ ਕਿਹੜੇ ਪਾਸੇ ਤੁਰ ਪਏ ਯਾਰ? ਆਪਾਂ ਮੰਗਤੇ ਵੀ ਬਣ ਗਏ ਤੇ ਮੰਗਣ ਵੀ ਕਿੰਨਾ ਲੋਕਾਂ ਕੋਲ ਲੱਗ ਪਏ। ਔਰ ਇੱਥੇ ਮੰਤਰੀ ਆਉਂਦਾ ਇੱਕ ਦਿਨ ਇਹਨਾਂ ਦਾ, ਸਾਰੇ ਕੋਲੋਨਾਈਜ਼ਰਾਂ ਨਾਲ ਮੀਟਿੰਗ ਕਰਦਾ, ਮੁੰਡੀਆਂ ਹੈ ਉਹਦਾ ਨਾਂ ਹਨਾ, ਪੁੱਡਾ ਦਾ ਜਿਹੜਾ ਮਿਨਿਸਟਰ ਹੈ। ਮੰਗਣ ਦਾ ਢੰਗ ਵੇਖੋ, ਮੇਰੇ ਕੋਲ ਰੋਏ ਸਾਰੇ, ਬਹੁਤ ਸਾਰੇ ਕੋਲੋਨਾਈਜ਼ਰ ਅੱਗੇ ਸਾਰੇ ਬਿਠਾ ਲਏ ਜਾਂਦੇ ਨੇ ਸ਼ਹਿਰ ਦੇ ਜਿੰਨੇ ਕੋਲੋਨਾਈਜ਼ਰ ਨੇ, ਉਹਨਾਂ ਦੇ ਹੱਥ 'ਚ ਕਾਪੀ ਪੈਨ ਦੇ ਦਿੱਤਾ ਜਾਂਦਾ। ਉਹਨਾਂ ਨੂੰ ਕੀ ਕਹਿੰਦਾ, ਆ ਕਾਪੀ ਪੈਨ ਤੁਹਾਡੇ ਹੱਥ 'ਚ ਹੈ, ਉੱਠ ਕੇ ਆਪਣਾ ਨਾਂ ਦੱਸੀ ਜਾਓ ਤੇ ਪੈਸੇ ਲਿਖੀ ਜਾਓ ਕਿੰਨੇ ਕਿੰਨੇ ਲੈਣੇ ਨੇ, ਦੇਣੇ ਨੇ।
ਅੱਛਾ
ਅੱਛਾ ਜੀ, ਉਹ ਬੜੇ ਹੈਰਾਨ ਵੀ ਚਲੋ ਲੱਖ ਲੱਖ ਦੋ ਦੋ ਲੱਖ ਲੈ ਲਓ। ਫੇਰ ਸੀਏ ਪੁੱਡਾ ਉਹਨਾਂ ਨੂੰ ਬੁਲਾਉਂਦੇ ਨੇ, ਉਹ ਕਹਿੰਦੇ ਜੀ ਇਹ ਮਤ ਸੋਚੋ ਸਿੰਗਲ ਡਿਜਿਟ ਦੇ ਵਿੱਚ ਪੈਸੇ ਨਹੀਂ ਚਾਹੀਦੇ, ਡਬਲ ਡਿਜਿਟ 'ਚ ਚਾਹੀਦੇ ਨੇ, ਮਤਲਬ ਘੱਟੋ ਘੱਟ ਵੀ ਦਸ ਲੱਖ ਰੁਪਈਆ, ਗਿਆਰਾਂ ਲੱਖ ਰੁਪਈਆ। ਇਹ ਕਾਹਦੀ ਧੌਂਸ ਹੈ ਯਾਰ, ਹਨਾ? ਗੈਂਗਸਟਰ ਤੇ ਤੁਹਾਡੇ ਕੋਲ ਫਰੌਤੀ ਮੰਗਦੇ ਨੇ ਫੋਨ ਦੇ ਉੱਤੇ ਵੀ ਓਲੇ ਹੋ ਕੇ, ਤੇ ਤੁਸੀਂ ਤੇ ਸਾਹਮਣੇ ਬਹਾ ਕੇ ਮੰਗਣ ਡਏ ਹੋ ਯਾਰ ਸਾਨੂੰ ਪੈਸੇ ਤੋਂ।
ਇਹ ਵੀ ਐਕਸਟੋਰਸ਼ਨ ਹੀ ਹੈ।
ਐਕਸਟੋਰਸ਼ਨ ਨਹੀਂ ਹੈ? ਤੁਹਾਨੂੰ ਨਹੀਂ ਲੱਗਦਾ ਕਿਹੜਾ ਬੰਦਾ ਆਪਣੀ ਕਮਾਈ ਦੇ ਵਿੱਚ? ਫਿਰ ਸਾਰੇ ਕੋਲੋਨਾਈਜ਼ਰ ਨੇ ਇਕੱਠੇ ਹੋ ਕੇ ਕਿਹਾ ਕਿ ਸੀਐਮ ਸਾਹਿਬ ਸਾਡੇ ਕੋਲੋਂ ਪੈਸੇ ਨਾ ਲਓ। ਉਹ ਮੰਤਰੀ ਨੂੰ ਕਿਹਾ ਤੁਸੀਂ ਸਾਨੂੰ ਪਿੰਡ ਦੇ ਦਿਓ, ਅਸੀਂ ਬਿਲਡਰ ਵੀ ਹਾਂ, ਅਸੀਂ ਕੋਲੋਨਾਈਜ਼ਰ ਵੀ ਹਾਂ, ਅਸੀਂ ਸੜਕਾਂ ਵੀ ਪਾਉਂਦੇ ਹਾਂ, ਅਸੀਂ ਉੱਥੇ ਡਿਵੈਲਪਮੈਂਟ ਕਰ ਦਿੰਦੇ ਹਾਂ ਨਾ, ਜੇ ਕੋਈ ਘਰ ਵੀ ਬਣਨ ਵਾਲੇ ਉਸ ਗੱਲ ਤੇ ਹੀ ਨਹੀਂ ਆਉਂਦੇ। ਔਰ ਫਿਰ ਆਪਦੇ ਲੈਕਚਰ 'ਚ ਕਹਿਣ ਡਏ ਨੇ ਇੱਕ ਵੀ ਬੰਦੇ ਨੇ ਪੈਸਾ ਖਾਧਾ ਹੜ੍ਹਾਂ ਦਾ ਤੇ ਮੈਂ ਇਹਦੇ ਉੱਤੇ ਸਾਰੀ ਮੋਨੀਟਰਿੰਗ ਕਰੂੰਗਾ, ਮੈਂ ਉਹਨੂੰ ਸਖਤ ਸਜ਼ਾ ਦਊਂਗਾ। ਤੇ ਮੈਂ ਸੀਐਮ ਸਾਹਿਬ ਨੂੰ ਕਹਿੰਦਾ ਵੀ ਤੁਹਾਡੀ ਡੀਏਪੀ ਤੇ ਤਿੰਨ ਸੌ ਰੁਪਈਆ ਬਲੈਕ 'ਚ ਮਿਲਣ ਡਈ ਯਾਰ, ਸਾਢੇ ਤਿੰਨ ਸੌ ਤੁਹਾਡੀਆਂ ਹੀ ਤੁਹਾਡੇ ਕੋਲ ਅਜੇ ਤੱਕ ਤੇ ਇੱਥੇ ਕੰਟਰੋਲ ਨਹੀਂ ਹੋਇਆ। ਗੱਲਾਂ ਆਪਾਂ ਕਰਦੇ ਆਂ ਵੀ ਮਤਲਬ ਚਿੱਟਾ ਕੰਟਰੋਲ ਕਰ ਲਾਂਗੇ, ਫਲਾਣੀ ਚੀਜ਼ ਕੰਟਰੋਲ ਕਰ ਲਾਂਗੇ, ਉਹ ਤੁਹਾਡੇ ਸਾਹਮਣੇ ਬਲੈਕ 'ਚ ਮਿਲਣ ਡਈ ਆ, ਅਜੇ ਤੱਕ ਤੇ ਤੁਸੀਂ ਉਹ 'ਤੇ ਕੰਟਰੋਲ ਨਹੀਂ ਕੀਤਾ। ਫਿਰ ਉਹ 'ਚ ਕਹਿੰਦੇ ਵੀ ਡੀਸਿਲਟਿੰਗ ਸਾਡੀ ਜੰਗੀ ਪੱਧਰ ਤੇ ਜਾਰੀ ਆ। ਜਾਓ ਕਿਸੇ ਪਿੰਡ ਦੇ ਵਿੱਚ ਸਰਕਾਰੀ ਮਸ਼ੀਨਰੀ ਵਿਖਾਓ ਮੈਨੂੰ ਡੀਸਿਲਟਿੰਗ ਕਰਦੀ ਹੋਵੇ। ਡੀਸਿਲਟਿੰਗ ਕਿੱਥੇ ਜਾਰੀ ਆ? ਜਿੱਥੇ ਰੇਤਾ ਚੜ੍ਹ ਗਈ ਹੈ। ਕਿਸਾਨ ਨੂੰ ਦਿੱਤਾ ਜਾਂਦਾ ਤਿੰਨ ਹਜ਼ਾਰ ਰੁਪਈਆ ਟਿੱਪਰ ਦਾ, ਬਾਹਰ ਟਿੱਪਰ ਵਿਕਦਾ ਪੈਂਹਠ ਹਜ਼ਾਰ ਦਾ। ਉਹੀ ਮਾਫੀਆ ਨੇ ਰੇਤਾ ਦੇ ਉੱਤੇ ਕਬਜ਼ਾ ਕਰ ਲਿਆ, ਉਹਨਾਂ ਐਮਐਲਏ ਨਾਲ ਹੀ ਰਲ ਕੇ ਕਰ ਲਿਆ। ਹੁਣ ਕਿਸਾਨ ਕੋ ਤੇ ਉਹ ਵੀ ਨਹੀਂ ਚੁੱਕੀ ਜਾਣ ਡਈ, ਉਹ ਇਹਨਾਂ ਨੂੰ ਚੁਕਾਉਣ ਡਿਆ। ਯਾਰ ਇਹ ਡੀਸਿਲਟਿੰਗ ਆ ਜਿੱਥੇ ਰੇਤਾ, ਜਿੱਥੇ ਗਾਰ ਹੈ, ਉੱਥੋਂ ਸਾਨੂੰ ਫੋਨ ਆਉਂਦੇ ਨੇ, ਮੇਰਾ ਫੋਨ ਚੈੱਕ ਕਰੋ, ਕਿਤੇ ਡੀਜ਼ਲ ਚਾਹੀਦਾ, ਕਿਤੇ ਪੰਪ ਚਾਹੀਦੇ ਨੇ, ਕਿਤੇ ਪਾਈਪਾਂ ਚਾਹੀਦੀਆਂ ਨੇ। ਆਹ ਹਾਲ ਬਣੇ ਨੇ ਯਾਰ। ਤੁਸੀਂ ਲੋਕਾਂ ਨੂੰ ਹਨੇਰੇ ਦੇ ਵਿੱਚ ਰੱਖ ਕੇ ਕਿਹੜਾ ਤਰੀਕਾ ਤੁਸੀਂ ਬਣਾ ਲਿਆ? ਤੁਸੀਂ ਮੈਂ ਮੈਂ ਤੁਹਾਡੀ ਤੁਲਨਾ ਪਤਾ ਕਿਹਨਾਂ ਦੇ ਨਾਲ ਕਰਦਾ ਇਹਨਾਂ ਲੋਕਾਂ ਦੀ, ਕਿ ਤੁਸੀਂ ਊਠ ਦੀ ਕਿਸਮ ਦੇ ਲੋਕ ਹੋ ਵੀ ਜਿਹੜੇ ਰੁੱਖ ਥੱਲੇ ਖਲੋਂਦੇ ਹੋ ਨਾ ਉਹਦੇ ਹੀ ਪੱਤੇ ਖਾਣੇ ਸ਼ੁਰੂ ਕਰ ਦਿੰਦੇ ਹੋ। ਇਹਨਾਂ ਲੋਕਾਂ ਨੇ ਤੁਹਾਨੂੰ ਦਿੱਤਾ ਯਾਰ, ਇਹਨਾਂ ਦਾ ਤੁਸੀਂ ਜੀਣਾ ਹਰਾਮ ਹੀ ਕਰ ਦਿੱਤਾ। ਫਿਰ ਉਹਦੇ ਵਿੱਚ ਕੀ ਕਹਿੰਦੇ ਨੇ, ਮੈਂ ਮੇਰਾ ਜੀ ਕਰਦਾ ਸੀ ਮੈਂ ਕੱਲੀ ਕੱਲੀ ਚੀਜ਼ ਦਾ ਇੱਥੇ ਆ ਕੇ ਜਵਾਬ ਦੇਣਾ। ਉਹ 'ਚ ਕੀ ਕਹਿੰਦੇ ਨੇ, ਇਹ ਪੁਰਾਣੀਆਂ ਸਰਕਾਰਾਂ ਵਾਂਗੂ ਨਹੀਂ ਆ, ਇਹਨਾਂ ਨੇ ਸੱਥਰ ਵਿਛਾ ਦਿੱਤੇ, ਚਿੱਟੇ ਚਿੱਟੀਆਂ ਚੁੰਨੀਆਂ ਕਰ ਦਿੱਤੀਆਂ। ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਆਹ ਸੌ ਡੇਢ ਸੌ ਮੌਤ ਰੋਜ਼ ਅਬ ਤੁਹਾਡੇ ਰਾਜ 'ਚ ਸ਼ਰਾਬ ਪੀ ਕੇ ਹੋ ਗਈ ਆ। ਤਿੰਨ ਤਿੰਨ ਮੌਤਾਂ ਚਿੱਟੇ ਨਾਲ ਤੁਹਾਡੇ ਰਾਜ ਦੇ ਵਿੱਚ ਹੋਣ ਡਈਆਂ ਨੇ। ਆਪਾਂ ਨੂੰ ਨਹੀਂ ਦਿਸਦਾ ਯਾਰ, ਆਪਣੇ ਕੋਲ ਤਾਂ ਚਿੱਟਾ ਬੰਦ ਨਹੀਂ ਹੋਇਆ। ਪਿੰਡਾਂ 'ਚ ਜਾਓ ਹਾਲਾਤ ਕੀ ਆ, ਦੁੱਧ ਨਕਲੀ ਆ ਯਾਰ ਤੁਹਾਡਾ। ਮੈਂ ਜ਼ਿਮੀਂਦਾਰਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਮੈਂ ਪਿੰਡਾਂ 'ਚ ਮੈਨੂੰ ਪਹਿਲੀ ਵਾਰੀ ਜਾਣ ਦਾ ਮੌਕਾ ਮਿਲਿਆ, ਲੋਕਾਂ ਬਹੁਤ ਸਾਰੇ ਡੰਗਰ ਰੱਖੇ ਹੋਣਗੇ ਲੋਕਾਂ ਕੋਲ ਬਹੁਤ, ਪਿੰਡਾਂ 'ਚ ਕਿਸੇ ਕੋਲ ਡੰਗਰ ਹੀ ਨਹੀਂ ਹੈਗੇ। ਤੇ ਦੋ ਕਾਰਨ ਉਹਨਾਂ ਮੈਨੂੰ ਦੱਸਿਆ, ਆਂਦੇ ਭਾਜੀ ਦੁੱਧ ਤੀਹ ਰੁਪਈਏ ਮੁੱਲ ਨਹੀਂ ਵਿਕਦਾ ਤੇ ਉਹ ਤੋਂ ਵੱਧ ਤੇ ਖਰਚਾ ਪੈਂਦਾ, ਦੂਜੀ ਚੀਜ਼ ਬੱਚੇ ਹੀ ਨਹੀਂ ਹੈਗੇ ਸਾਹਮਣੇ ਕਿੰਨੇ ਨੇ ਡੰਗਰ। ਆਪਾਂ ਪੰਜਾਬ ਦੀ ਜ਼ਬਾਨੀ ਵੀ ਤਬਾਹ ਕਰ ਦਿੱਤੀ, ਬਾਹਰ ਕੱਢ ਦਿੱਤੀ, ਸਾਰਾ ਕੁਝ ਹੀ ਮਤਲਬ ਆਪਾਂ ਤਬਾਹ ਕਰਕੇ ਰੱਖ ਦਿੱਤਾ। ਕਿਹੜੇ ਚੱਕਰਾਂ 'ਚ ਪਏ ਹਾਂ ਆਪਾਂ? ਫਿਰ ਇੱਕ ਚੀਜ਼ ਹੋਰ ਦੱਸਾਂ, ਲੈਕਚਰ 'ਚ ਉਹ ਕਿਤੇ ਨਾ ਕਿਤੇ ਕਟਾਸ਼ ਕਰ ਜਾਂਦੇ ਆ ਨਾ ਵੀ ਲੋਕਾਂ ਨੂੰ ਮੈਂ ਹਸਾਉਣਾ ਹਨਾ, ਕਲੋਲ ਕਿੱਦਾਂ ਕਰਨੀ ਆ। ਉਹ ਸਿੱਧੂ ਨਾ ਸਿਆਸਤ 'ਚ ਨਾ ਲੈਣਾ ਨਾ ਦੇਣਾ ਅੱਜ ਦੀ ਤਰੀਕ 'ਚ, ਉਹ ਆਪਦਾ ਕੰਮ ਕਰਨ ਡਿਆ ਤੇ ਆਪਾਂ ਉਹਦੇ ਉੱਤੇ ਸਵਾਰ ਹੋ ਗਏ ਵੀ ਪਤਾ ਨਹੀਂ ਕਦੋਂ ਆਉਂਦਾ ਕਦੋਂ ਭੱਜ ਜਾਂਦਾ। ਤੇ ਮੈਂ ਇਹਨਾਂ ਕੋਲ ਜਵਾਬ ਮੰਗਿਆ ਸੀਗਾ ਵੀ ਸਿੱਧੂ ਦਾ ਤੇ ਪਤਾ ਨਹੀਂ ਕਦੋਂ ਆਉਂਦਾ ਕਦੋਂ ਜਾਂਦਾ, ਵੀ ਨਾ ਤੇ ਹੁਣ ਉਹ ਐਮ ਐਲ ਏ ਆ, ਨਾ ਮੰਤਰੀ ਆ, ਨਾ ਰਾਜ ਸਭਾ ਮੈਂਬਰ ਆ। ਆਪਣੇ ਰਾਘਵ ਚੱਢਾ ਕਿੱਥੇ ਨੇ? ਉਹਨਾਂ ਨੂੰ ਸਵਾਲ ਕਰਨ ਦੀ ਹਿੰਮਤ ਹੈਗੀ ਆ? ਆਪਣਾ ਮਿੱਤਲ ਲਵਲੀ ਵਾਲਾ ਜਿਹਨੂੰ ਤੁਸੀਂ ਰਾਜ ਸਭਾ ਦਾ ਮੈਂਬਰ ਨਵਾਜ ਦਿੱਤਾ, ਉਹਨੂੰ ਸਵਾਲ ਕਰਨ ਦੀ ਹਿੰਮਤ ਹੈਗੀ ਤੁਹਾਡੇ ਕੋਲ? ਅੱਗੇ ਆ ਜਾਓ ਹਰਭਜਨ ਸਿੰਘ ਕੋਲ, ਤੁਹਾਨੂੰ ਸਵਾਲ ਕਰਨ ਦੀ ਮਤਲਬ ਹਿੰਮਤ ਹੈਗੀ ਆ ਤੁਹਾਡੇ ਕੋਲ? ਆਪਾਂ ਮਤਲਬ ਆਪਾਂ ਕੀ ਨਿਆਂ ਦੇ ਰਹੇ? ਆਪਣੇ ਬੰਦੇ ਕੀ ਨਿਆਂ ਦੇ ਰਹੇ ਆ? ਉਹਨਾਂ ਨੂੰ ਬਰਖਾਸਤ ਕਰੋ, ਉਹਨਾਂ ਨੂੰ ਕੱਢੋ, ਉਹਨਾਂ ਕੋਲ ਅਸਤੀਫੇ ਲਓ। ਉੱਥੇ ਤੇ ਆਪਣਾ ਹੌਸਲਾ ਨਹੀਂ ਪੈਂਦਾ। ਆਪਾਂ ਇੱਧਰ ਉੱਧਰ ਮਤਲਬ ਸਰਕਾਰੀ ਤੰਤਰ ਦੇ ਜ਼ੋਰ ਦੇ ਉੱਤੇ ਜਿਹਨੂੰ ਮਰਜ਼ੀ ਡਰਾਉਣਾ ਸ਼ੁਰੂ ਕਰ ਦਿੰਦੇ ਆ, ਜਿਹਨੂੰ ਮਰਜ਼ੀ ਦਬਾਉਣਾ ਸ਼ੁਰੂ ਕਰ ਦਿੰਦੇ ਆ, ਜਿਹਦੇ ਮਰਜ਼ੀ ਬਾਰੇ ਆਪਾਂ ਬੋਲਣਾ ਸ਼ੁਰੂ ਕਰ ਦਿੰਦੇ ਆ। ਫੇਰ ਕੀ ਕਹਿੰਦੇ ਨੇ ਕਿ ਵਿਰੋਧੀਆਂ ਕੋਲ ਕੋਈ ਏਜੰਡਾ ਨਹੀਂ ਹੈ। ਮੈਂ ਕਹਿੰਦਾ ਹੁੰਦਾ ਅਕਸਰ, ਤੇ ਮੈਂ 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 ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਸੁਣਦੇ ਹੋ ਵੀ ਵਿਰੋਧੀਆਂ ਕੋਲ ਕੋਈ ਏਜੰਡਾ ਨਹੀਂ, ਅਸੀਂ ਆਏ ਭਗਵੰਤ ਮਾਨ ਅੰਦਰ ਦੇ ਦੇਣਾ, ਤੁਹਾਡੇ ਕੋਲ ਕੋਈ ਰੋਡ ਮੈਪ ਨਹੀਂ, ਇਹ ਕਹਿ ਰਹੇ ਸੀਗੇ। ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਸੀ। ਤੁਸੀਂ ਜਿਹੜਾ ਰੋਡ ਮੈਪ ਦਿੱਤਾ ਸੀ ਵੀ ਚਾਲੀ ਹਜ਼ਾਰ ਕਰੋੜ ਰੇਤ ਤੋਂ ਆਉਣਾ, ਤੀਹ ਹਜ਼ਾਰ ਕਰੋੜ ਸ਼ਰਾਬ ਤੋਂ ਆਉਣਾ, ਚਾਲੀ ਹਜ਼ਾਰ ਕਰੋੜ ਟਰਾਂਸਪੋਰਟ ਤੋਂ ਆਉਣਾ, ਤੁਸੀਂ ਆਪਦਾ ਰੋਡ ਮੈਪ ਪੂਰਾ ਕਰਤਾ? ਇਸ ਤਰ੍ਹਾਂ ਦਾ ਰੋਡ ਮੈਪ ਉਹ ਲੈ ਆਉਣਗੇ ਝੂਠ ਸੱਚ ਵਾਲਾ। ਅਸੀਂ ਜਾਣਾ ਕਿੱਥੇ ਆ ਯਾਰ? ਫਿਰ ਅਖੀਰ ਚੋਂ ਕੀ ਕਹਿੰਦੇ ਨੇ, ਮੈਨੂੰ ਪੰਜਾਬ ਨੇ ਬਹੁਤ ਸ਼ੋਹਰਤ ਦਿੱਤੀ ਹੈ, ਬਹੁਤ ਰੁਤਬਾ ਦਿੱਤਾ, ਬਹੁਤ ਮੈਨੂੰ ਨਾਮ ਦਿੱਤਾ ਵਾ, ਇਹ ਮੈਂ ਕਰਜ਼ਾ ਮੋੜਨਾ ਇਹਦਾ, ਸ਼ੋਹਰਤ ਦਾ, ਰੁਤਬੇ ਦਾ। ਤੇ ਤੇ ਗੱਲਾਂ ਤੇ ਹੋਈਆਂ ਸੀ ਪੰਜਾਬ ਦਾ ਸਾਢੇ ਚਾਰ ਲੱਖ ਕਰਜ਼ਾ ਮੋੜਨ ਦੀ ਆ, ਤੇ ਆਪਾਂ ਹੁਣ ਗੱਲਾਂ ਦਾ ਕੜਾਹ ਬਣਾਈ ਜਾਂਦੇ ਆ, ਗੱਲਾਂ ਨਾਲ ਸਾਰੀ ਜਾਂਦੇ ਆ। ਮਤਲਬ ਇਹ ਇਹਦੇ ਉੱਤੇ ਫਿਰ ਮੈਨੂੰ ਸਭ ਤੋਂ ਵੱਧ ਦੁੱਖ ਕੀ ਲੱਗਾ, ਤੁਸੀਂ ਵੀ ਸਭ ਤੋਂ ਪਹਿਲਾਂ ਇਹ ਮੁੱਦਾ ਚੁੱਕਿਆ ਸੀਗਾ, ਯਾਦ ਕਰਾਵਾਂ। ਇਹ ਗੱਲਾਂ ਇਹਨਾਂ ਦੀਆਂ ਇਹੋ ਨੇ ਵੀ ਪਾਣੀ 'ਚ ਮਧਾਣੀ ਨਾ ਮੱਖਣੀ ਆਉਣੀ ਨਾ ਕਿਸੇ ਨੇ ਖਾਣੀ। ਮਤਲਬ ਕਿੱਥੇ ਤੁਸੀਂ ਪੁੱਛੋ ਭਲਾ ਮੁਆਵਜ਼ਾ ਪਹੁੰਚਣ ਡਿਆ ਕਿਸੇ ਤੱਕ? ਲੋਕ ਰੁਲਦੇ ਫਿਰਦੇ ਨੇ ਯਾਰ। ਮਤਲਬ ਵੀਹ ਤੱਕ ਨਹੀਂ ਲੋਕਾਂ ਨੂੰ ਮਿਲਣਾ ਪੰਜ ਕਿੱਲੇ ਵਾਲਾ। ਮੈਂ ਉਹ ਵੀ ਉਹ ਵੀ ਤੁਹਾਨੂੰ ਦੱਸਦਾ, ਮੇਰੇ ਜੋ ਪਿੰਡਾਂ 'ਚ ਮੁਸ਼ਕਲ ਆਈ ਹੈ ਸਾਹਮਣੇ ਸਰਕਾਰ ਨੇ ਪੰਜ ਲੱਖ ਏਕੜ ਦਾ ਬੀਜ ਦੇਣਾ, ਪੰਜ ਕਿੱਲੇ ਤੋਂ ਥੱਲੇ ਕਿਸਾਨਾਂ ਵਾਲੇ ਨੂੰ ਦੇਣਾ।
ਜੀ।
ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਉਹ ਥੱਲੇ ਮਿਲ ਹੀ ਨਹੀਂ ਸਕਦਾ। ਉਹਦਾ ਕਾਰਨ ਕੀ ਹੈ ਕਿ ਜਿਹੜਾ ਪੰਜ ਕਿੱਲੇ ਤੋਂ ਥੱਲੇ ਵਾਲਾ ਕਿਸਾਨ ਹੈ, ਉਹਨੇ ਪਹਿਲਾਂ ਹੀ ਆੜ੍ਹਤੀਏ ਤੋਂ ਪੈਸੇ ਫੜੇ ਹੁੰਦੇ ਨੇ, ਉਹ ਪਹਿਲਾਂ ਹੀ ਕਰਜ਼ਾਈ ਹੋਇਆ ਹੁੰਦਾ। ਉਹਦੇ ਖਾਤਾ ਉਹਨੂੰ ਪੋਰਟਲ ਦੇ ਉੱਤੇ ਆੜ੍ਹਤੀਆ ਚੜਾਉਂਦਾ ਹੀ ਨਹੀਂ। ਜਦੋਂ ਉਹ ਫਸਲ ਸੁੱਟਦਾ ਤੇ ਉਹ ਜਿਹੜਾ ਪੈਸੇ ਆ ਪੋਰਟਲ ਦੇ ਵਿੱਚ ਕਿਸੇ ਵੱਡੇ ਜ਼ਿਮੀਂਦਾਰ ਦੇ ਖਾਤੇ ਚੜਾ ਦਿੰਦਾ, ਜਿੱਥੋਂ ਉਹਨੂੰ ਪਤਾ ਲੱਗਦਾ ਵੀ ਮੇਰੇ ਪੈਸੇ ਸੇਫ ਆ ਜਾਣੇ ਨੇ। ਉਹ 'ਚ ਮੈਂ ਆੜ੍ਹਤੀਏ ਦਾ ਕਸੂਰ ਵੀ ਨਹੀਂ ਗਿਣਦਾ, ਕਿਉਂਕਿ ਗਰੀਬ ਕੋਲ ਪੈਸੇ ਮੁੜ ਕੇ ਕਢਾਉਣੇ ਔਖੇ ਨੇ ਜਿਹੜਾ ਕਰਜ਼ਾਈ ਅੱਗੇ ਉਹਦੇ ਖਾਤੇ ਦੇ ਵਿੱਚ ਚੜ੍ਹ ਜਾਂਦੇ ਨੇ ਤੇ ਉਹਨੂੰ ਜੇ ਫਾਰਮ ਅਲਾਟ ਹੋਣਾ। ਤੇ ਜੇ ਛੋਟੇ ਕਿਸਾਨ ਨੂੰ ਜੇ ਫਾਰਮ ਹੀ ਨਹੀਂ ਮਿਲਣਾ ਤੇ ਉਹਨੂੰ ਪੰਜ ਪੰਜ ਕਿੱਲੇ ਦਾ ਬੀਜ ਕਿੱਥੋਂ ਮਿਲਣਾ ਯਾਰ? ਮਤਲਬ ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਘੋਖ ਕਰੀਏ ਇਹਨਾਂ ਚੀਜ਼ਾਂ ਦੇ ਉੱਤੇ। ਇੱਕ ਚੀਜ਼ ਉਹ ਵਧੀਆ ਕਹਿੰਦੇ ਸੀ ਵੀ ਕਾਸ਼ਤਕਾਰ ਨੂੰ ਅਸੀਂ ਦੇਵਾਂਗੇ ਜਿਹੜਾ ਹੈਗਾ ਵੀ ਮੁਆਵਜ਼ਾ ਜਿਹੜਾ ਕਾਸ਼ਤਕਾਰ ਨੂੰ ਦੇਵਾਂਗੇ। ਚਲੋ ਜਿੱਥੇ ਪੁਆਇੰਟ ਤੁਹਾਡਾ ਵਧੀਆ ਉਹਦੇ ਉੱਤੇ ਪਰ ਗੌਰ ਕਰਨਾ ਪਊਗਾ, ਉਹਦੇ ਉੱਤੇ ਵੇਖਣਾ ਪਊਗਾ ਸਾਰਾ, ਉਹਦੀ ਜਾਂਚ ਕਰਨੀ ਪਊਗੀ, ਉਹਦੇ ਉੱਤੇ ਸਾਰਾ ਤੁਹਾਨੂੰ ਫੋਕਸ ਕਰਨਾ ਪਊਗਾ। ਉਹ ਚੀਜ਼ਾਂ ਤੁਹਾਡੀਆਂ ਮੰਨਦੇ ਆ, ਪਰ ਮੁਆਵਜ਼ਾ ਪਹੁੰਚ ਕਿੱਥੇ ਰਿਹਾ, ਮੁਆਵਜ਼ਾ ਦੇ ਕੌਣ ਰਿਹਾ? ਕੁਛ ਵੀ ਨਹੀਂ ਮਿਲ ਰਿਹਾ। ਔਰ ਫੇਰ ਆਪਦੇ ਲੈਕਚਰ ਕੀ ਕਰਦੇ ਆ। ਮੇਰਾ ਮਨ ਵੀ ਬੜਾ ਦੁਖੀ ਹੋਇਆ ਸੀ ਜਦੋਂ ਮੈਂ ਤੁਹਾਡਾ ਵੇਖਿਆ ਸੀ ਨਾ।
ਕਿ ਉਹ ਸਟੇਜ ਦੇ ਉੱਤੋਂ ਤਾਰੀਫ ਕਰ ਰਹੇ ਆ ਸਾਡੀ ਡੀਸੀ ਜਿਹੜੀ ਉਹ ਸਾਕਸ਼ੀ ਸਾਹਨੀ ਦੀ, ਵੀ ਡੀਸੀ ਨੇ ਭੈਣ ਬਣ ਕੇ ਕੰਮ ਕੀਤਾ, ਡੀਸੀ ਨੇ ਮਤਲਬ ਪੰਜਾਬ ਦੀ ਧੀ ਬਣ ਕੇ ਕੰਮ ਕੀਤਾ। ਮੇਰਾ ਇੱਕ ਸਵਾਲ ਹੈ ਡੀਸੀ ਸਾਹਿਬ ਨੂੰ ਵੀ ਤੇ ਮੁੱਖ ਮੰਤਰੀ ਨੂੰ ਵੀ, ਵੀ ਜਦੋਂ ਸ਼ਰਾਬ ਨਾਲ ਮੌਤਾਂ ਹੋਈਆਂ ਸੀ ਨਾ ਪੰਜਾਬ ਦੇ ਵਿੱਚ, ਤੇ ਤੁਸੀਂ ਵੇਖਿਆ ਸੀ ਵੀ ਡੀਸੀ ਸਾਹਿਬ ਕਿਸ ਤਰ੍ਹਾਂ ਸਾਡੀਆਂ ਮਾਵਾਂ ਭੈਣਾਂ ਦੇ ਗਲ ਲਾ ਕੇ ਤੇ ਉਹਨਾਂ ਨੂੰ ਪਾਣੀ ਫੜਾ ਰਹੇ ਆ, ਉਹਨਾਂ ਨੂੰ ਮਤਲਬ ਰੋ ਰਹੇ ਆ, ਨਾਲ ਹੀ ਉਹਨਾਂ ਦਾ ਕੈਮਰਾਮੈਨ ਜਾਂਦਾ। ਤੁਸੀਂ ਮੈਨੂੰ ਇਹ ਸਵਾਲ ਦਾ ਜਵਾਬ ਦੇ ਦਿਓ ਕਿ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਜਿਹੜੀ ਨਜਾਇਜ਼ ਵਿਕਣੀ ਬੰਦ ਹੋ ਗਈ, ਉਸ ਤੋਂ ਬਾਅਦ ਆ ਪਿੰਡਾਂ 'ਚ ਜਿਹੜੀ ਜ਼ਹਿਰੀਲੀ ਸ਼ਰਾਬ ਆ ਉਹ ਵਿਕਣੀ ਬੰਦ ਹੋ ਗਈ। ਆਪਾਂ ਹੁਣ ਵੀ ਕੀ ਕੀਤਾ, ਹੜ੍ਹਾਂ ਦੇ ਉੱਤੇ ਆਪਾਂ ਗਏ ਆ, ਇੱਕ ਅੱਧੇ ਪਰਿਵਾਰ ਨੂੰ ਕੱਢਣ ਡਏ ਆ, ਨਾਲ ਹੀ ਕੈਮਰਾ, ਉਹ ਤੇ ਸਾਡੇ ਤੁਹਾਡੇ ਕੰਮ ਨੇ ਯਾਰ ਕੈਮਰਾਮੈਨ ਵਾਲੇ, ਆਪਾਂ ਕੈਮਰਾਮੈਨ ਵੀ ਨਾਲ ਚੁੱਕਿਆ, ਆਪਾਂ ਉਹਨੂੰ ਹੀ ਮਤਲਬ ਅੱਗੇ ਲਾਇਆ ਤੇ ਆਪਾਂ ਇੱਕ ਬਜ਼ੁਰਗਾਂ ਨੂੰ ਮਿਲ ਰਹੇ ਆ, ਪਾਣੀ ਫੜਾ ਰਹੇ ਆ। ਇਹ ਡੀਸੀ ਦੇ ਕੰਮ ਨੇ ਯਾਰ। ਜੇ ਤੁਸੀਂ ਉੱਥੇ ਚਲੇ ਹੀ ਗਏ ਹੋ, ਤੇ ਮੈਂ ਡੀਸੀ ਨੂੰ ਇੱਕ ਦਿਨ ਸਵਾਲ ਕੀਤਾ ਸੀ ਉੱਥੇ ਸੱਕੀ ਦੇ ਉੱਤੇ, ਦਰਿਆ ਦੇ ਉੱਤੇ ਮੈਨੂੰ ਮਿਲ ਪਏ ਸੀ, ਤੇ ਮੈਂ ਕਿਹਾ ਮੈਡਮ ਹੁਣ ਜਿਹੜੀ ਇਹ ਰੇਤਾ ਬੰਦ ਹੋ ਗਈ ਹੈ ਨਜਾਇਜ਼ ਮਾਈਨਿੰਗ, ਲੋਕ ਤੇ ਕੱਲ੍ਹ ਵੀ ਪਰਸੋਂ ਵੀ ਤੁਹਾਡੇ ਖਿਲਾਫ ਧਰਨਾ ਲਾ ਕੇ ਬੈਠੇ ਸੀਗੇ ਵੀ ਆ ਰਾਜਾ ਸਾਂਸੀ 'ਚ ਰੇਤਾ ਨਿਕਲਣ ਡਈ ਹੈ, ਹੜ੍ਹ ਫੇਰ ਇਸੇ, ਮੈਂ ਤਾਂ ਕਹਿੰਦਾ ਮੈਨ ਮੇਡ ਹੜ੍ਹ ਨੇ, ਇਹ ਲਿਆਂਦੇ ਗਏ ਨੇ। ਸੀਐਮ ਸਾਹਿਬ ਜਿਨ੍ਹਾਂ ਨੂੰ ਸਜ਼ਾਵਾਂ ਦੇਣੀਆਂ ਨੇ ਯਾਰ, ਤੁਸੀਂ ਉਹਨਾਂ ਦੀ ਤਾਰੀਫ ਕਰ ਰਹੇ ਹੋ। ਮੈਨੂੰ ਇੱਕ ਅਫਸਰ ਮਿਲੇ, ਬਹੁਤ ਵੱਡੇ ਨੇ ਉਹ, ਸੈਂਟਰ ਗੌਰਮੈਂਟ ਦੇ ਅਧੀਨ ਆਉਂਦੇ ਨੇ ਉਹ। ਮੈਨੂੰ ਇੱਕ ਦਿਨ ਪਰਸੋਂ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ ਔਰ ਕਹਿੰਦੇ ਮੰਨਾ ਜੀ ਆਪ ਯਕੀਨ ਕਰੋਗੇ, ਹੜ੍ਹਾਂ ਤੋਂ ਮੈਂ ਪੰਦਰਾਂ ਦਿਨ ਪਹਿਲਾਂ ਡੀਸੀ ਨੂੰ ਕਿਹਾ ਕਿ ਇੱਥੇ ਬੰਨ ਕਮਜ਼ੋਰ ਨੇ, ਆਪਾਂ ਸਾਰਾ ਇਹਨਾਂ ਦਾ ਜਾਇਜ਼ਾ ਲੈ ਲਈਏ, ਤੇ ਡੀਸੀ ਦੇ ਲਫ਼ਜ਼ ਕੀ ਸੀਗੇ, ਨਾ ਨਾ ਇਹ ਫਾਜ਼ਿਲਕਾ ਸਾਈਡ ਆ ਸਕਦਾ, ਆਪ ਨਿਸ਼ਚਿੰਤ ਰਹੇ, ਹਮਾਰੇ ਤੋਂ ਆਣਾ ਹੀ ਨਹੀਂ ਹੈ, ਹਨਾ। ਇਰੀਗੇਸ਼ਨ ਡਿਪਾਰਟਮੈਂਟ ਨੇ ਡੀਸੀ ਨੂੰ ਚਿੱਠੀਆਂ ਲਿਖੀਆਂ, ਉਹ ਤੇ ਰੋਂਦੇ ਨੇ ਵੀ ਅਸੀਂ ਲਿਖੀਆਂ ਵੀ ਆਹ ਬੰਨ ਕਮਜ਼ੋਰ ਨੇ, ਇੱਥੇ ਇੱਥੋਂ ਪਾਣੀ ਆ ਸਕਦਾ, ਇੱਥੇ ਇੱਥੇ ਵੇਖਣ ਦੀ ਲੋੜ ਹੈ, ਪਰ ਆਪਾਂ ਧਿਆਨ ਹੀ ਨਹੀਂ ਦਿੱਤਾ ਯਾਰ। ਆਪਾਂ ਸਿਰਫ ਚਾਪਲੂਸੀ 'ਚ ਹੀ ਲੱਗੇ ਹਾਂ, ਆਪਾਂ ਮਤਲਬ ਸਿਰਫ ਇਹਨਾਂ ਕੰਮਾਂ ਦੇ ਵਿੱਚ ਹੀ ਲੱਗੇ ਹਾਂ ਵੀ ਚਮਚਾਗਿਰੀ ਕਿਸ ਤਰ੍ਹਾਂ ਕਰਨੀ ਹੈ। ਤੁਹਾਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਕਿ ਤੁਹਾਨੂੰ ਮਤਲਬ ਇਹ ਤੁਹਾਨੂੰ ਇਹਦੇ ਬਦਲੇ ਤੁਹਾਨੂੰ ਸਨਮਾਨਿਤ ਕਰਨਾ ਚਾਹੀਦਾ, ਤੁਹਾਡੀ ਪ੍ਰੇਜ਼ ਹੋਣੀ ਚਾਹੀਦੀ ਹੈ। ਮੈਂ ਡੀਸੀ ਨੂੰ ਮੈਸੇਜ ਕੀਤੇ, ਮੈਂ ਫੋਨ ਕੀਤਾ ਕਿ ਡੀਏਪੀ ਸਾਢੇ ਤਿੰਨ ਸੌ ਰੁਪਈਆ ਬਲੈਕ ਮੰਡੀ, ਇਹਦੇ ਉੱਤੇ ਰੋਕ ਹੀ ਲਾ ਦਿਓ। ਆਪਾਂ ਐਵੇਂ ਗੱਲਾਂ ਦੇ ਕੜਾਹ, ਮੈਂ ਉਹਦੀ ਤੁਲਨਾ ਪਤਾ ਕਿਹਦੇ ਨਾਲ ਕਰਨ ਲੱਗਾ, ਮਤਲਬ ਸੌਰੀ ਜੇ ਉਹਦੀ ਕੋਈ ਵੈਸੇ ਉਹਦਾ ਮਤਲਬ ਮੈਂ ਵੇਖਾਂ ਵੀ ਇਨਸਾਨੀਅਤ ਤੌਰ ਤੇ ਤੇ ਉਹ ਛੋਟੀਆਂ ਭੈਣਾਂ ਵਰਗੀ ਹੈ, ਪਰ ਜੇ ਬਤੌਰ ਡੀਸੀ ਵੇਖਾਂ ਤੇ ਮੈਨੂੰ ਜ਼ੀਰੋ ਨੰਬਰ ਦਿੰਦਾ ਵੀ ਬਿਲਕੁਲ ਮਤਲਬ ਨਲਾਇਕੀ ਵਾਲੀ ਗੱਲ ਹੈ। ਉਹ ਕਹਿੰਦੇ ਆ ਨਾ ਇੱਕ ਵਾਰੀ ਮਨਿੰਦਰ ਚੂਹੇ ਤੇ ਗਾਲੜ ਦੀ ਯਾਰੀ ਪੈ ਗਈ, ਠੀਕ ਹੈ, ਵੀ ਹੁਣ ਇਹੋ ਕੁਛ ਡਿਆ, ਚੂਹੇ ਤੇ ਗਾਲੜ ਦੀ ਯਾਰੀ ਪੈ ਗਈ ਤੇ ਚੂਹਾ ਗਾਲੜ ਨੂੰ ਕਹਿੰਦਾ ਵੀ ਆ ਭਾਈ ਤੇਰਾ ਮੈਂ ਮਾਨ ਸਨਮਾਨ ਕਰਨਾ, ਤੇਰਾ ਰੋਟੀ ਪਾਣੀ ਕਰਨਾ, ਤੇ ਗਾਲੜ ਪਹੁੰਚ ਜਾਂਦਾ ਚੂਹੇ ਦੇ ਘਰ।
ਠੀਕ ਹੈ,
ਤੇ ਚੂਹਾ ਕਿੱਥੇ ਰਹਿੰਦਾ? ਕਰਿਆਨੇ ਵਾਲੀ ਦੁਕਾਨ ਦੇ ਵਿੱਚ। ਉਹ ਗਾਲੜ ਨੂੰ ਖਵਾਉਂਦਾ ਕਦੀ ਮੇਵਾ, ਕਦੀ ਮਗਜ, ਕਦੀ ਕਾਜੂ, ਕਦੀ ਬਦਾਮ। ਉਹ ਸ਼ਾਮਾਂ ਤੱਕ ਗਾਲੜ ਨੂੰ ਇੰਨਾ ਰਜਾਉਂਦਾ ਵੀ ਗਾਲੜ ਪਾਟਣ ਵਾਲਾ ਹੋ ਜਾਂਦਾ, ਕਹਿੰਦਾ ਬੱਸ ਭਾਊ ਹੋਰ ਨਹੀਂ ਖਾਧਾ ਜਾਣਾ, ਤੇਰੀ ਬਹੁਤ ਸੇਵਾ ਕੀਤੀ ਤੂੰ ਮੇਰੀ। ਚਲੋ ਜੀ ਗਾਲੜ ਖਾ ਪੀ ਕੇ ਤੇ ਆਪਦੇ ਘਰ ਚਲੇ ਜਾਂਦਾ। ਪੰਜ ਦਸ ਦਿਨ ਨਿਕਲਦੇ ਆ, ਚੂਹਾ ਕਹਿੰਦਾ ਯਾਰ ਇਹ ਮੇਰੇ ਵੱਲ ਆਇਆ ਸੀ, ਮੈਨੂੰ ਇਹਨੇ ਸੱਦਿਆ ਹੀ ਨਹੀਂ। ਉਹਨੂੰ ਕਹਿ ਦਿੰਦਾ ਵੀ ਅੱਜ ਮੈਂ ਤੇਰੇ ਵੱਲ ਆਉਣਾ ਗਾਲੜਾ। ਉਹ ਕਹਿੰਦਾ ਆ ਤੇਰੀ ਪੂਰੀ ਸੇਵਾ ਕਰਾਂਗੇ। ਚੂਹਾ ਜਿਹੜਾ ਪਹੁੰਚ ਜਾਂਦਾ ਉਹ ਗਾਲੜ ਕੋਲ।
ਵੀ ਉੱਥੇ ਜਦੋਂ ਗਾਲੜ ਦੇ ਘਰ ਪਹੁੰਚ ਜਾਂਦਾ ਤੇ ਗਾਲੜ ਕੋ ਖਾਣ ਤੇ ਖਵਾਉਣ ਨੂੰ ਕੀ ਹੁੰਦਾ, ਸਫੈਦੇ ਤੋਂ ਕੀ ਲਾਹੁਣਾ ਉਹਨੇ ਤੇ ਕੀ ਲੈ ਲੈਣਾ, ਮਤਲਬ ਰੁੱਖਾਂ ਦੇ ਉੱਤੋਂ। ਗਾਲੜ ਕਦੀ ਐ ਨੂੰ, ਗਾਲੜ ਕਦੀ ਐ ਨੂੰ, ਉਹ ਫੇਰ ਉਡੀਕਦਾ ਵੀ ਹੁਣ ਲੈਣ ਗਿਆ ਹੋਣਾ ਵਾ, ਫੇਰ ਐ ਨੂੰ, ਫਿਰ ਉਹਦੇ ਸਾਹਮਣੇ ਆ ਗਏ ਐ ਨੂੰ। ਉਹ ਸ਼ਾਮਾਂ ਤੱਕ ਚੂਹੇ ਨੂੰ ਲੱਭਦਾ ਹੀ ਕੁਛ ਨਹੀਂਗਾ। ਉਹ ਹਾਰ ਕੇ ਆਂਦਾ ਵੀ ਮੈਂ ਤੇ ਭਾਊ ਭੁੱਖ ਨਾਲ ਮਰ ਚੱਲਿਆ ਵਾਂ, ਤੂੰ ਕਰਨ ਕੀ ਡਿਆ ਵਾਂ, ਕੁਛ ਖਾਣ ਪੀਣ ਨੂੰ ਤਾਂ ਲਿਆ। ਉਹ ਆਂਦਾ ਖਾਣ ਪੀਣ ਨੂੰ ਮਾਰ ਗੋਲੀ, ਤੂੰ ਯਾਰਾਂ ਦੀਆਂ ਫੁਰਤੀਆਂ ਵੇਖ। ਉਹ ਫੁਰਤੀਆਂ ਡੀਸੀ ਸਾਹਿਬ ਦੀਆਂ ਸੀਗੀਆਂ ਵੀ ਨਾਲ ਹੀ ਕੈਮਰਾਮੈਨ ਰੱਖਿਆ, ਨਾਲ ਹੀ ਆਪਾਂ ਸਾਰਾ ਕੁਝ ਇਹ ਕਰਨੇ ਆ, ਇਹ ਤੁਹਾਡੇ ਕੰਮ ਨੇ ਯਾਰ। ਉਹ ਮੈਨੂੰ ਅਫਸਰ ਕੀ ਕਹਿੰਦਾ, ਕਹਿੰਦਾ ਡੀਸੀ ਜਦੋਂ ਇਹ ਸਾਰਾ ਕੁਝ ਕਰ ਰਹੀ ਸੀ ਮੈਂ ਉਦੋਂ ਵੀ ਇਹਨੂੰ ਫੋਨ ਕੀਤਾ, ਮੇਰੀ ਇਹਦੇ ਨਾਲ ਮੀਟਿੰਗ ਹੋਈ, ਮੈਂ ਤੈਨੂੰ ਕਿਹਾ ਵੀ ਤੇਰਾ ਕੰਮ ਹੈ ਦਫ਼ਤਰ 'ਚ ਬਹਿ ਕੇ ਕੋਆਰਡੀਨੇਟ ਕਰਨਾ। ਡੀਸੀ ਇੱਕ ਤਾਂ ਮੈਨੂੰ ਐਸਡੀਐਮ ਮਿਲਿਆ ਇੱਕ ਹੋਰ ਜ਼ਿਲ੍ਹੇ ਦਾ, ਉਹ ਮੈਨੂੰ ਕਹਿੰਦਾ ਮੈਂ ਕੀ ਇੱਕ ਸਿਸਟਮ ਬਣਾਇਆ ਸੀਗਾ ਕਿ ਮੈਂ ਸਾਰੇ ਪਿੰਡ 'ਚ ਇੱਕ ਇੱਕ ਬੰਦਾ ਅਪੁਆਇੰਟ ਕਰਦਾ ਸੀ ਵੀ ਤੂੰ ਸਾਨੂੰ ਫੋਨ ਤੇ ਦੱਸ ਵੀ ਚਾਹੀਦਾ ਕੀ ਹੈ, ਅਸੀਂ ਉਹ ਮਤਲਬ ਮੁਹੱਈਆ। ਡੀਸੀ ਸਾਹਿਬ ਆਪ ਪਾਣੀ 'ਚ ਫਿਰ ਰਹੇ ਨੇ, ਫੋਟੋ ਸੈਸ਼ਨ, ਮਤਲਬ ਜਿੱਦਾਂ ਸਰਕਾਰ ਕਲਾਕਾਰਾਂ ਦੀ ਹੈ ਨਾ, ਉਹਨੇ ਅਫਸਰ ਵੀ ਸਾਰੇ ਕਲਾਕਾਰ ਬਣਾਤੇ ਵੀ ਸਰਕਾਰ ਖੁਸ਼ ਹੀ ਫੇਸਬੁੱਕ। ਸਰਕਾਰ ਚਲਾ ਕੌਣ ਰਿਹਾ? ਭਗਵੰਤ ਮਾਨ ਚਲਾ ਰਿਹਾ, ਕੇਜਰੀਵਾਲ ਚਲਾ ਰਿਹਾ? ਨਹੀਂ ਚਲਾ ਰਿਹਾ। ਸਰਕਾਰ ਚਲਾ ਰਹੀ ਹੈ ਫੇਸਬੁੱਕ, ਉਹ ਮਾਰਕ ਜ਼ੁਕਰਬਰਗ ਹੈ ਜਿਹੜਾ, ਜਿਸ ਤਰ੍ਹਾਂ ਦਾ ਥੱਲੇ ਫੇਸਬੁੱਕ ਤੇ ਟ੍ਰੈਂਡ ਬਣਾ ਦਿੰਦੇ ਆ, ਸਰਕਾਰ ਉਸ ਤਰ੍ਹਾਂ ਦਾ ਕੰਮ ਕਰਨ ਲੱਗ ਪੈਂਦੀ ਹੈ। ਇਹੀ ਚੱਲ ਰਿਹਾ ਨਾ। ਇਹ ਡੀਸੀ ਦੇ ਕੰਮ ਸੀਗੇ। ਮੈਂ ਡੀਸੀ ਨੂੰ ਕਿਹਾ ਵੀ ਹੁਣ ਤੁਸੀਂ ਕਿਹੜਾ ਹੁਣ ਹੁਣ ਮਾਈਨਿੰਗ ਬੰਦ ਹੋ ਗਈ ਹੈ, ਕੱਲ੍ਹ ਨੂੰ ਫੇਰ ਹੜ੍ਹ ਆਉਣਗੇ, ਤੁਹਾਡੀ ਬਦਲੀ ਕਿਤੇ ਨਾ ਕਿਤੇ ਹੋ ਜਾਣੀ ਹੈ। ਤੁਹਾਨੂੰ ਲੋਕਾਂ ਨੂੰ ਤੇ ਸਸਪੈਂਡ ਕਰਨਾ ਚਾਹੀਦਾ ਯਾਰ, ਤੁਹਾਡੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਜਨਤਾ ਵੀ ਇੰਨੀ ਮੰਦਬੁੱਧੀ ਹੈ, ਜਨਤਾ ਨੂੰ ਇੰਨੀ ਸਮਝ ਹੀ ਨਹੀਂ ਮਨਿੰਦਰ ਵੀ ਜਿਹੜਾ ਕੰਮ ਉਹਦੇ ਕਰਨ ਵਾਲਾ ਉਹਦੇ ਕੋਲ ਲਓ। ਉਹ ਪਾਣੀ 'ਚ ਫਿਰ ਰਹੀ, ਵੈਰੀ ਗੁੱਡ, ਪੰਜਾਬ ਦੀ ਧੀ, ਜਿਹੜੇ ਕੰਮਾਂ ਨੂੰ ਉਹਨੇ ਨਲਾਇਕੀ ਵਰਤ ਲਈ, ਜਿੱਥੋਂ ਇੰਨੀ ਮਾਈਨਿੰਗ ਹੁੰਦੀ ਰਹੀ। ਪਹਿਲਾਂ ਵੀ ਜੱਟ ਜ਼ਿਮੀਂਦਾਰ ਇਹੋ ਰੋਂਦਾ ਨਾ ਕਿ ਯਾਰ ਮਾਈਨਿੰਗ ਹੁੰਦੀ ਹੈ, ਬੰਨ੍ਹ ਕਮਜ਼ੋਰ ਹੋ ਜਾਂਦੇ ਨੇ ਤੇ ਸਾਡੇ ਹੜ੍ਹ ਆਉਂਦੇ ਨੇ, ਉਹਦੇ ਤੇ ਆਪਾਂ ਧਿਆਨ ਹੀ ਨਹੀਂ ਦਿੱਤਾ, ਡੀਸਿਲਟਿੰਗ ਨਹੀਂ ਕੀਤੀ ਗਈ। ਉਹਨਾਂ ਚੀਜ਼ਾਂ ਦੀ ਬਜਾਏ ਤੇ ਤੁਸੀਂ ਸਟੇਜ ਤੋਂ ਉਹਨੂੰ ਸਨਮਾਨਿਤ ਕਰ ਰਹੇ ਹੋ ਵੀ ਕਿਉਂਕਿ ਫੇਸਬੁੱਕ ਤੇ ਵਿਊ ਬੜੇ ਆਏ ਨੇ, ਹਨਾ, ਦੁਨੀਆ ਮਤਲਬ ਵਿਊਆਂ ਸਿਰ ਤੇ ਚੱਲਦੀ ਆ। ਮੈਂ ਡੀਸੀ ਨੂੰ ਕਹਿੰਦਾ ਕਿ ਚਾਪਲੂਸੀ ਜ਼ਰੂਰੀ ਹੈ, ਹਨਾ, ਹਰ ਬੰਦੇ ਲਈ ਜ਼ਰੂਰੀ ਹੈ, ਪਰ ਇੰਨੀ ਨਹੀਂ ਕਿ ਤੁਹਾਡਾ ਆਪਣਾ ਕੱਦ ਹੀ ਡਿੱਗ ਜਾਵੇ। ਉਹ ਕਹਿੰਦੇ ਆ ਨਾ ਵੀ ਦੁਸ਼ਮਣ ਬੜਾਏ ਹਾਥ ਤੋ ਤੁਮ ਵੀ ਬੜਾਓ ਹਾਥ, ਦੁਸ਼ਮਣ ਬੜਾਏ ਹਾਥ ਤੋ ਤੁਮ ਵੀ ਬੜਾਓ ਹਾਥ, ਇਤਨਾ ਨਾ ਹੋ ਕਿ ਤਲਵਾਰ ਗਿਰ ਪੜੇ, ਝੁਕ ਕਰ ਸਲਾਮ ਕਰਨੇ ਮੇਂ ਕਿਆ ਹਰਜ ਹੈ ਮਗਰ ਸਰ ਇਤਨਾ ਮਤ ਝੁਕਾਓ ਕਿ ਦਸਤਾਰ ਗਿਰ ਪੜੇ। ਤੁਸੀਂ ਆਪਦੀ ਪਗੜੀ ਇਹਨਾਂ ਦੇ ਪੈਰਾਂ 'ਚ ਰੱਖ ਰਹੇ ਹੋ। ਔਰ ਡੀਸੀ ਸਾਹਿਬ ਦੇ ਮੈਂ ਹੁਣ ਨਾ ਮਤਲਬ ਬੋਲਣਾ ਨਹੀਂ ਚਾਹੁੰਦਾ, ਜਿਸ ਦਿਨ ਕਿਤੇ ਕੇਜਰੀਵਾਲ ਜਾਂ ਕੋਈ ਟੁੱਚਾ ਜਿਹਾ ਮੰਤਰੀ ਵੀ ਆਉਣਾ ਹੋਵੇ ਨਾ, ਤੇ ਡੀਸੀ ਸਾਹਿਬ ਉਹਨਾਂ ਦੀਆਂ ਰੋਟੀਆਂ ਚੈੱਕ ਕਰਦੇ ਫਿਰਦੇ ਨੇ। ਕੇਜਰੀਵਾਲ ਆਉਣਾ, ਕੇਜਰੀ ਸਾਹਿਬ ਮਖਾਣੇ ਕਿਹੜੇ ਖਾਣਗੇ, ਘੱਟ ਸਾਲਟਡ ਖਾਣਗੇ, ਹਨਾ, ਉਹ ਕ੍ਰਿਸਪੀ ਖਾਣਗੇ। ਇਹ ਡੀਸੀ ਦੇ ਕੰਮ ਨੇ ਯਾਰ, ਤੁਸੀਂ ਉਹ ਕੰਮ ਜਿਹੜੇ ਇਹ ਡੀਸੀ ਕੋਲੋਂ ਲੈ ਰਹੇ ਹੋ। ਅੱਜ ਇਸ ਮਿੱਲ ਦੇ ਵਿੱਚ ਮੈਂ ਮੈਂ ਤੁਹਾਨੂੰ ਫਿਰ ਕਹਿੰਦਾ, ਡੀਸੀ ਸਾਹਿਬ ਦਾ ਕਦੀ ਇਸ ਮਿੱਲ ਦੇ ਉੱਤੇ ਧਿਆਨ ਨਹੀਂ ਗਿਆ। ਆਪਾਂ ਇੱਥੇ ਆ ਕੇ ਸਨਮਾਨਿਤ ਹੋ ਰਹੇ ਹਾਂ ਤੇ ਆਹ ਮਿੱਲ ਦੇ ਹਾਲ ਵੇਖੋ। ਪ੍ਰਾਈਵੇਟ ਮਿੱਲਾਂ ਤੁਸੀਂ ਵੇਖਦੇ ਹੋ ਵੀ ਕਿੱਥੇ ਕਿੱਥੇ ਪਹੁੰਚੀਆਂ ਨੇ ਤੇ ਸਰਕਾਰੀ ਮਿੱਲਾਂ ਦਾ ਕੀ ਹਾਲ ਹੈ। ਇਹਨਾਂ ਚੀਜ਼ਾਂ ਦੇ ਉੱਤੇ ਤੁਹਾਨੂੰ ਮਤਲਬ ਪੁਨਿਸ਼ ਪਨਿਸ਼ ਕਰਨ ਦੀ ਬਜਾਏ ਤੁਹਾਨੂੰ ਮਤਲਬ ਸਨਮਾਨ ਦਿੱਤਾ ਜਾ ਰਿਹਾ। ਫਿਰ ਸਰਕਾਰ ਜਾ ਕਿੱਧਰ ਰਹੀ ਹੈ ਯਾਰ? ਸਰਕਾਰ ਸਿਰਫ ਵਿਊਜ਼ ਤੇ ਕਮੈਂਟ ਦੇ ਚੱਕਰ 'ਚ ਪੈ ਗਈ।